ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ! ਬਿਜਲੀ ਬਿੱਲ 2025 ਰੱਦ ਕਰੋ। ਬਿਜਲੀ ਬੋਰਡ ਦੀਆਂ ਪ੍ਰਾਪਰਟੀਆਂ ਵੇਚਣੀਆਂ। ਸੀਡ ਬਿੱਲ 2025 ਰੱਦ ਕਰੋ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ! ਤਿਆਰੀ ਆਪਣੀ ਰਾਖੀ ਦੀ ਕਰੋ ਤਿਆਰੀ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਬਿਜਲੀ ਬਿੱਲ 2025 ਰੱਦ ਕਰੋ। ਬਿਜਲੀ ਬਿੱਲ ਦਾ 2000
ਵੋਟਰ ਮੂੰਹ ਨੂੰ ਪੈਂਦੀ ਹੈ ਵੋਟ, ਵੋਟ ਹੀ ਨਹੀਂ ਪੈਂਦੀ। ਵੋਟ ਹੀ ਕਿੱਥੇ ਦਾ ਜੀ? ਵੋਟ ਤਾਂ ਹੁਣ ਜਿਵੇਂ ਸਿੰਗਲੇ ਨੂੰ ਪਊਗੀ, ਹੁਣ ਕੋਈ ਹਾਫ ਨੂੰ ਥੋੜਾ ਵੋਟ ਪਊਗੀ। ਤੇ ਹੁਣ ਕਾਂਗਰਸ ਨੂੰ ਵੋਟ ਪਊਗੀ ਤੇ ਸਿੰਗਲੇ ਨੂੰ ਵੋਟ ਪਊਗੀ, ਨਾ ਕਿ ਹਾਫ ਨੂੰ ਵੋਟ।
ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਸਰਕਾਰਾਂ ਤਾਨਾਸ਼ਾਹ ਕਰੋ, ਸਰਕਾਰਾਂ ਤਾਨਾਸ਼ਾਹ ਕਰੋ।
ਮੈਂ ਗੁਰਜੀਤ ਸਿੰਘ ਰਾਜਪੁਰਾ, ਸੀਨੀਅਰ ਮੀਤ ਪ੍ਰਧਾਨ, ITI EMPLOYEES association Punjab.
ਅੱਜ ਕਿਸਾਨ ਯੂਨੀਅਨ ਵੱਲੋਂ ਧਰਨਾ ਲਾਇਆ ਗਿਆ ਸੰਯੁਕਤ ਕਿਸਾਨ ਵੱਲੋਂ ਬਿਜਲੀ ਬੋਰਡ ਦੇ ਗ੍ਰਿਡ ਅੱਗੇ, ਤੁਸੀਂ ਕੀ ਕਹਿੰਦੇ?
ਅੱਜ ਦਾ ਜੋ ਧਰਨਾ ਕਿਸਾਨ ਯੂਨੀਅਨ ਵੱਲੋਂ ਲਾਇਆ ਗਿਆ ਹੈ, ਇਹਦੀ ਸਾਡੇ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਐਸੋਸੀਏਸ਼ਨ ਵੱਲੋਂ ਵੀ ਅਸੀਂ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ, ਕਿਉਂਕਿ ਜਿਹੜਾ ਨੁਕਸਾਨ ਕਿਸਾਨ ਜਥੇਬੰਦੀਆਂ ਨੇ ਕਿਸਾਨਾਂ ਨੂੰ ਹੋਣਾ ਹੈ, ਉਹਦਾ ਓਨਾ ਹੀ ਸਾਡੇ ਮੁਲਾਜ਼ਮਾਂ ਨੂੰ ਵੀ ਇਹਦੇ ਨਾਲ ਵੱਡਾ ਨੁਕਸਾਨ ਹੋਣਾ ਹੈ। ਐਕਟ 2025 ਜੋ ਸੈਂਟਰ ਸਰਕਾਰ ਲਾਗੂ ਕਰਨ ਨੂੰ ਤਿਆਰ ਖੜੀ ਹੈ ਤੇ ਬਹੁਤ ਵੱਡਾ ਨੁਕਸਾਨ ਹੈ ਮੁਲਾਜ਼ਮ ਵਰਗ ਨੂੰ ਇਹਦਾ ਵੀ।
ਚਿੱਪ ਦੇ ਮੀਟਰਾਂ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਕਿਵੇਂ ਦੇਖਦੇ?
ਦੇਖੋ, ਇਹ ਮੈਨੇਜਮੈਂਟ ਦਾ ਫੈਸਲਾ ਹੈ। ਜੋ ਵੀ ਚਲੋ ਅਸੀਂ ਮੁਲਾਜ਼ਮ ਹਾਂ, ਜੋ ਵੀ ਸਾਨੂੰ ਮੈਨੇਜਮੈਂਟ ਵੱਲੋਂ ਅਸੀਂ ਤਾਂ ਉਹੀ ਫੋਲੋ ਕਰਦੇ ਹਾਂ। ਇਹ ਜੋ ਇਹਨਾਂ ਦਾ ਫੈਸਲਾ ਕਿਸਾਨ ਯੂਨੀਅਨ ਦਾ, ਇਹ ਫੋਲੋ ਕਰਦੇ ਨੇ। ਅਸੀਂ ਇਹਦੇ ਬਾਰੇ
ਜਦੋਂ ਅਸੀਂ ਦੇਖਦੇ ਹਾਂ ਵੀ ਜਦੋਂ ਤੁਸੀਂ ਪਲੇਟਫਾਰਮਾਂ ਤੇ ਜਾਂਦੇ ਹੋ ਫੀਲਡ 'ਚ, ਘੇਰਿਆ ਤੁਹਾਨੂੰ ਜਾਂਦਾ, ਉੱਥੇ ਰੋਕਿਆ ਤੁਹਾਨੂੰ ਜਾਂਦਾ, ਮੈਨੇਜਮੈਂਟ ਤਾਂ ਬਾਹਰ ਨਿਕਲ ਜਾਂਦੀ ਹੈ ਤੇ ਆਪਦੇ ਵਿੱਚ ਟਕਰਾਅ ਵੀ ਹੋ ਜਾਂਦਾ ਕਈ ਵਾਰ, ਦੇਖਦੇ ਕਿਵੇਂ?
ਨਹੀਂ, ਚਲੋ ਕਿਸਾਨ ਜਥੇਬੰਦੀਆਂ ਨਾਲ ਅਸੀਂ ਫੇਰ ਵੀ ਸੰਪਰਕ 'ਚ ਰੱਖਦੇ ਹਾਂ। ਅਸੀਂ ਆਪਣੀ ਡਿਊਟੀ ਕਰਨੀ ਹੈ, ਇਹਨਾਂ ਨੇ ਆਪਣੀ ਡਿਊਟੀ ਕਰਨੀ ਹੈ। ਸਾਡੀ ਮੈਨੇਜਮੈਂਟ ਜੋ ਵੀ ਫੈਸਲਾ ਲਊਗੀ, ਅਸੀਂ ਉਹਨੂੰ ਲਾਗੂ ਕਰਾਂਗੇ। ਇਹਨਾਂ ਦਾ ਜੋ ਸੰਬੰਧਿਤ ਜਥੇਬੰਦੀ ਲੈਣਗੇ, ਉਹ ਆਪਦਾ ਕਰਨਗੇ।
ਅਗਲੀ ਰਣਨੀਤੀ ਕੀ ਰਹੇਗੀ ਹੁਣ?
ਅਗਲੀ ਨੀਤੀ ਤਾਂ ਇਹੀ ਹੈ ਵੀ ਜੋ ਵੀ ਸਾਡੇ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜਥੇਬੰਦੀ ਵੱਲੋਂ ਫੈਸਲਾ ਆਊਗਾ, ਅਸੀਂ ਵੱਡੇ ਪੱਧਰ ਤੇ ਵੱਡੇ ਸੰਘਰਸ਼ ਵਾਸਤੇ ਤਿਆਰ ਹਾਂ ਤੇ ਅਸੀਂ ਇਹਨਾਂ ਨਾਲ ਹਰ ਟਾਈਮ ਇਹਨਾਂ ਦਾ ਸਹਿਯੋਗ ਕਰਾਂਗੇ।
ਮੇਰਾ ਨਾਮ ਕੁਲਦੀਪ ਸਿੰਘ ਲਾਡੀ, ਪਿੰਡ ਬਖੋਪੀਰ, BKU ਏਕਤਾ ਉਗਰਾਹਾਂ, ਬਲਾਕ ਆਗੂ ਭਵਾਨੀਗੜ੍ਹ ਜੀ।
ਜਿਹੜੇ ਮੀਟਰ, ਚਿੱਪ ਦੇ ਮੀਟਰਾਂ ਨੂੰ ਲੈ ਕੇ ਕੀਤੇ ਜਾ ਰਹੇ ਨੇ, ਉਹ ਕਹਿੰਦੇ ਵੀ ਡਿਜੀਟਲ ਜ਼ਮਾਨੇ ਦੀ ਸਮੇਂ ਦੇ ਨਾਲ ਲੋੜ ਹੈ, ਕਿਉਂਕਿ ਜਿਵੇਂ ਤਕਨੀਕਾਂ ਬਦਲ ਰਹੀਆਂ ਨੇ ਤਾਂ ਹੁਣ ਵੀ ਸਾਨੂੰ ਵੱਡੀ ਲੋੜ ਹੈਗੀ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਇਹ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ, ਅਸੀਂ ਬਹੁਤ ਚੰਗੀ ਤਰ੍ਹਾਂ ਇਹ ਨੀਤੀਆਂ ਨੂੰ ਸਮਝ ਚੁੱਕੇ। ਜਿਹੜਾ ਡਿਜੀਟਲ ਇੰਡੀਆ ਬਣਾਉਂਦੇ ਨੇ ਜਾਂ ਇਹਨਾਂ ਨੇ ਪਹਿਲਾਂ ਨੌ ਕੈਸ਼ ਜਿਹੜਾ ਬਣਾਇਆ ਸੀ ਉਹ ਸਿਸਟਮ, ਉਹ ਸਾਰਾ ਇੱਕ ਇਹ ਉਜਾੜਨ ਦੀਆਂ ਸਰਕਾਰ ਦੀਆਂ ਨੀਤੀਆਂ ਨੇ। ਜਿਹੜੀ ਸਰਕਾਰ ਦੀ ਨੀਤ ਆ, ਉਹ ਤਾਂ ਅਸਲ ਮੇਂ ਹੋਰ ਆ। ਇਹ ਡਿਜੀਟਲ ਜਿਹੜਾ ਕਹਿ ਕੇ ਮੀਟਰਾਂ ਨੂੰ ਵੀ ਲਾ ਲਓ, ਇਹ ਲਿਆ ਰਹੇ ਨੇ। ਅਸਲ ਜਿਹੜੀ ਇਹਨਾਂ ਦੀ ਨੀਤੀ ਆ, ਅੱਜ ਬਿਜਲੀ ਦੇ ਬਿੱਲ ਲਾਗੂ ਕਰਕੇ ਜਿਹੜਾ ਇਹ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਨੇ, ਇਹਦੀ ਨੀਤੀ ਇਹ ਆ, ਜਦੋਂ ਇਹ ਪਿੰਡਾਂ ਦੇ ਵਿੱਚ ਵੜ ਗਈ ਕਹਾਣੀ, ਇਹ ਮੋਟਰਾਂ ਕੰਨੀ ਵੀ ਆਉਣੀ ਆ। ਫਿਰ ਨੀਤ ਕਿੱਥੇ ਆ ਗਈ ਸਰਕਾਰ ਦੀ? ਨੀਤ ਤਾਂ ਫਿਰ ਬਾਈ ਉਹੀ ਜ਼ਮੀਨਾਂ ਕੰਨੀ ਆ ਗਈ ਇਹਨਾਂ ਦੀ। ਜਿਹੜੀ ਸਰਕਾਰ ਦੀ ਨੀਤੀ ਆ, ਉਹ ਫੂਡ ਪ੍ਰੋਸੈਸਿੰਗ ਤੇ ਆ। ਇਹ ਇੱਕ ਗਲੀ ਦੇ ਵਿੱਚ ਜਿਵੇਂ ਮੋੜ ਹੁੰਦੇ ਨੇ ਨਾ, ਉਹ ਮੋੜ ਲਿਆ ਕੇ ਆਉਣਾ ਤਾਂ ਇਹ ਸਾਡੀਆਂ ਜ਼ਮੀਨਾਂ ਕੰਨੀ ਚਾਹੁੰਦੇ ਨੇ ਵੀ ਇਹ ਬਿੱਲਾਂ ਕੰਨੀ ਜਦੋਂ ਸਮਰੱਥ ਹੋ ਗਏ, ਹੱਥ ਖੜ੍ਹੇ ਕਰਾਤੇ। ਜਿਵੇਂ ਕਿ ਤੁਸੀਂ ਪਟਿਆਲੇ ਤੋਂ ਵਗ ਜਾਓ ਲੁਧਿਆਣੇ ਨੂੰ, ਰੋਡਵੇਜ ਬੱਸ ਚੱਲ ਰਹੀ ਆ, ਪ੍ਰਾਈਵੇਟਾਂ ਦੇ ਹੱਥ ਖੜ੍ਹੇ ਕਰਾ ਕੇ ਬੱਸਾਂ ਲਵਾਤੀਆਂ ਖੂੰਜੇ, ਪਰਮਿਟ ਕਰਾ ਲਏ ਜਮ੍ਹਾਂ। ਉੱਥੇ ਲੜਾਈ ਪੈ ਰਹੀ ਆ, ਬੱਸਾਂ 'ਚ ਸਵਾਰੀ ਚੜ੍ਹਨ ਨੂੰ ਸੀਟ ਨਹੀਂ ਮਿਲ ਰਹੀ। ਉਦੋਂ ਬਾਅਦ ਇਸੇ ਤਰ੍ਹਾਂ ਜਦੋਂ ਸਾਡੀ ਕਿਸਾਨੀ ਤੇ ਮੋਟਰਾਂ ਦੇ ਬਿੱਲ ਲੱਗ ਗਏ, ਘਰਾਂ ਤੇ ਮੀਟਰ ਲੱਗ ਗਏ, ਸਾਡੇ ਹੱਥ ਖੜ੍ਹੇ ਕਰਾ ਲਏ, ਤਾਂ ਉਹ ਫਿਰ ਕਹਿੰਦੇ ਤੇ ਜਿਹੜੇ ਜਹਾਜ਼ ਚੱਲਣੇ ਨੇ ਅਮਰੀਕਾ ਵਾਲੇ, ਜਿਹੜੀ ਨੀਤੀ ਪਾਲਿਸੀ ਆ ਜ਼ਮੀਨਾਂ ਉੱਤੇ, ਉਹ ਲੈ ਕੇ ਆਉਂਦੇ ਨੇ। ਇਹ ਤਾਂ ਇੱਕ ਇਹ ਰਾਹ ਬਣਾ ਰਹੇ ਨੇ, ਗਲੀ ਬਣਾ ਰਹੇ ਨੇ। ਜਾਣਾ ਤਾਂ ਇਹਨਾਂ ਨੇ ਸਾਡੇ ਖੇਤਾਂ ਕੰਨੀ ਨੂੰ ਆ, ਫੂਡ ਪ੍ਰੋਸੈਸਿੰਗ ਕੰਨੀ ਨੂੰ ਆ, ਉਹ ਤੇ ਇਹ ਕਬਜ਼ਾ ਕਰਨਾ ਚਾਹੁੰਦੇ ਨੇ। ਇਹ ਸਰਕਾਰ ਦੀ ਨੀਤੀ ਅਸੀਂ ਸਮਝ ਚੁੱਕੇ ਹਾਂ। ਇਹ ਮਤ ਭੁੱਲੇ ਵੀ ਇਹ ਲੋਕ ਇਹਨਾਂ ਨੂੰ ਪਿੰਡਾਂ 'ਚ ਜਾਂ ਖੇਤਾਂ 'ਚ ਵੜਨ ਦੇ ਦੇਣਗੇ।
ਕਿਹੜੀ ਜਥੇਬੰਦੀਆਂ ਔਰ ਆਪਣੇ ਕਰਮਚਾਰੀਆਂ ਦਾ ਤੁਹਾਨੂੰ ਸਮਰਥਨ ਮਿਲਿਆ ਜੀ ਪੂਰਨ ਤੌਰ ਤੇ?
ਅੱਜ ਪੂਰੀਆਂ ਸੰਯੁਕਤ ਮੋਰਚੇ ਦੇ ਉੱਤੇ ਸਾਰੀਆਂ ਜਥੇਬੰਦੀਆਂ ਦਾ, ITI ਜਿਹੜੀ ਪੰਜਾਬ ਮੁਲਾਜ਼ਮ ਯੂਨੀਅਨ ਆ, ਉਹਨਾਂ ਦਾ ਵੀ ਸਮਰਥਨ ਮਿਲਿਆ।
ਤੇ ਆਉਣ ਵਾਲੇ ਦਿਨਾਂ 'ਚ ਹੁਣ ਕੀ ਰਣਨੀਤੀ ਰਹੇਗੀ?
ਉਹ ਕੱਲ੍ਹ ਨੂੰ ਸਾਡੀ ਚੰਡੀਗੜ੍ਹ ਦੇ ਵਿੱਚ ਸੰਯੁਕਤ ਮੋਰਚੇ ਦੀ ਮੀਟਿੰਗ ਆ। ਆਉਣ ਵਾਲਾ ਜਿਹੜਾ ਪ੍ਰੋਗਰਾਮ ਆ, ਉਹ ਕੱਲ੍ਹ ਨੂੰ ਤੈਅ ਹੋਣਾ।
ਮੈਂ ਅਜੈਬ ਸਿੰਘ ਲੱਖੇਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਬਲਾਕ ਪ੍ਰਧਾਨ ਜੀ।
ਕਿਸ ਸੰਬੰਧੀ 'ਚ ਅੱਜ ਉਰੇ ਜਿਹੜਾ ਧਰਨਾ ਬਿਜਲੀ ਬੋਰਡ ਵੱਲੋਂ?
ਅੱਜ ਦਾ ਜਿਹੜਾ ਸਾਡਾ ਧਰਨਾ ਇੱਥੇ ਦਿੱਤਾ ਜਾ ਰਿਹਾ ਹੈ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ, ਜਿਹੜੀ 2025 ਐਕਟ ਬਿਜਲੀ ਸੋਧ ਦਾ ਬਿੱਲ ਲੈ ਕੇ ਆ ਰਹੀ ਹੈ, ਉਸ ਸਾਡੇ ਅਦਾਰੇ ਨੂੰ ਅੱਜ ਸਰਕਾਰ ਪੂਰੇ ਜ਼ੋਰ ਲਾ ਕੇ ਇਹਨੂੰ ਜਾਣੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ ਚਾਹੁੰਦੀ ਹੈ। ਉਹਨਾਂ ਸਰਮਾਏਦਾਰ ਕੰਪਨੀਆਂ ਦਾ ਇਹਦੇ ਉੱਤੇ ਕਬਜ਼ੇ ਕਰਾਉਣਾ ਚਾਹੁੰਦੀ ਹੈ। ਇੱਥੋਂ ਦੇ ਜਿਹੜੇ ਅੱਜ ਇਸ ਅਦਾਰੇ ਦੇ ਵਿੱਚ ਮੁਲਾਜ਼ਮ ਕੰਮ ਕਰਦੇ, ਇੱਥੋਂ ਦੇ ਮਜ਼ਦੂਰ ਤਬਕਾ, ਕਿਸਾਨ ਤਬਕਾ, ਸਾਰਿਆਂ ਨੂੰ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਸਹੂਲਤਾਂ ਮਿਲਦੀਆਂ, ਉਹ ਇਸ ਐਕਟ ਦੇ ਰਾਹੀਂ ਉਹ ਸਾਡੇ ਕੋਲੋਂ ਸਾਰੀਆਂ ਖੋਹੀਆਂ ਜਾਣੀਆਂ।
ਕੀ ਕੀ ਜਿਹੜੇ ਸਹੂਲਤਾਂ ਨੇ ਜ਼ਿਆਦਾਤਰ ਜਿਹੜੀਆਂ ਖੋਹੀਆਂ ਜਾ ਰਹੀਆਂ?
ਜ਼ਿਆਦਾਤਰ ਸਹੂਲਤਾਂ ਇਹੀ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਅੱਜ ਮਜ਼ਦੂਰਾਂ ਦੀ 600 ਯੂਨਿਟ ਮਾਫ ਹੈ, ਕਿਸਾਨਾਂ ਦੀ ਵੀ, ਹੋਰ ਵੀ ਸਾਰਿਆਂ ਨੂੰ ਤਕਰੀਬਨ ਮਾਫ ਹੈ, ਅਤੇ ਖੇਤੀ ਮੋਟਰਾਂ ਨੇ ਜਿਹੜੀਆਂ ਸਾਡੀਆਂ, ਉਹਨਾਂ ਦੇ ਉੱਤੇ ਕੋਈ ਬਿੱਲ ਨਹੀਂ ਲਾਇਆ ਜਾ ਰਿਹਾ। ਜੇਕਰ ਇਹ ਅਦਾਰਾ ਪ੍ਰਾਈਵੇਟ ਹੱਥਾਂ ਦੇ ਵਿੱਚ ਜਾਂਦਾ ਹੈ, ਜੇ ਇੱਥੇ ਉਹਨਾਂ ਸਾਮਰਾਜੀ ਕੰਪਨੀਆਂ ਦਾ ਕਬਜ਼ਾ ਹੁੰਦਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਸਹੂਲਤਾਂ ਮਿਲਦੀਆਂ, ਇਹ ਸਾਡੇ ਹੱਥੋਂ ਖੁੱਸ ਜਾਣੀਆਂ। ਇਹਨਾਂ ਚਿੱਪ ਵਾਲੇ ਮੀਟਰ ਜੋ ਲਾਉਣ ਦੀ, ਪ੍ਰੀਪੇਡ ਮੀਟਰ ਜੋ ਲਾਉਣ ਦੀ ਸਰਕਾਰ ਤਿਆਰੀ ਕਰ ਰਹੀ ਹੈ, ਉਹ ਮੀਟਰਾਂ ਦੇ ਸਾਤੋਂ ਬਿੱਲ ਨਹੀਂ ਭਰੇ ਜਾਣੇ। ਬਹੁਤ ਪਿੰਡਾਂ ਦੇ ਵਿੱਚੋਂ ਇਹ ਰਿਪੋਰਟਾਂ ਆਉਂਦੀਆਂ, ਜਿਹੜੇ ਮਜ਼ਦੂਰ ਪਰਿਵਾਰ ਦੱਸ ਰਹੇ ਨੇ, ਕਿਸੇ ਨੂੰ 30,000 ਬਿੱਲ ਦਾ ਆ ਗਿਆ, ਕਿਸੇ ਨੂੰ 28,000 ਬਿੱਲ ਦਾ, ਕਿਸੇ ਨੂੰ 35,000 ਬਿੱਲ ਦਾ। ਇਸ ਵਾਸਤੇ ਉਹ ਸਾਡੇ ਕੋਲੋਂ ਬਿੱਲ ਭਰੇ ਨਹੀਂ ਜਾਣੇ। ਆਉਣ ਵਾਲੇ ਸਮੇਂ ਦੇ ਵਿੱਚੋਂ ਸਾਡੀ ਇਹ ਬਿਜਲੀ ਹੈ ਜਿਹੜੀ ਸਾਡੇ ਹੱਥੋਂ ਖੋਹੀ ਜਾਣੀ ਹੈ, ਸਾਡੇ ਘਰਾਂ ਦਾ ਦੀਵਾ ਜਿਹੜਾ ਇਹ ਬੁਝ ਜਾਣਾ ਹੈ। ਜੇ ਇਸ ਦੀਵੇ ਨੂੰ ਮੱਚਦਾ ਰੱਖਣਾ ਹੈ, ਜੇ ਇਹ ਸਹੂਲਤਾਂ ਥੋੜ੍ਹੀਆਂ ਬਹੁਤੀਆਂ ਲੈਣੀਆਂ, ਇਸ ਅਦਾਰੇ ਨੂੰ ਬਚਾ ਕੇ ਰੱਖਣਾ ਹੈ, ਤਾਂ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਇਕੱਠੇ ਹੋ ਕੇ ਹੀ ਸਰਕਾਰ ਦੀਆਂ ਇਹ ਨੀਤੀਆਂ ਨੂੰ ਮੋੜ ਸਕਦੇ ਹਾਂ, ਸਰਕਾਰ ਨੂੰ ਇਹ ਕਾਨੂੰਨ ਰੱਦ ਕਰਨ ਵਾਸਤੇ ਮਜਬੂਰ ਕਰ ਸਕਦੇ ਹਾਂ, ਕਿਉਂਕਿ ਪਹਿਲਾਂ ਦਿੱਲੀ ਮੋਰਚੇ ਦੇ ਵਿੱਚ ਵੀ ਜਦੋਂ ਕਿਸਾਨਾਂ ਦਾ ਇਕੱਠ ਹੋਇਆ, ਪੂਰੇ ਭਾਰਤ ਦੇ ਵਿੱਚੋਂ ਲੋਕ ਇਕੱਠੇ ਹੋ ਕੇ ਉਸ ਮੋਰਚੇ ਦੇ ਵਿੱਚ ਆਏ ਨੇ, ਤਾਂ ਮੋਦੀ ਸਰਕਾਰ ਨੂੰ ਝੁਕਣਾ ਪੈ ਗਿਆ। ਉਹੀ ਹਮਲਾ ਦੁਬਾਰੇ ਮੋੜਵੇਂ ਰੂਪ ਦੇ ਵਿੱਚ ਅੱਜ ਪੰਜਾਬ ਦੇ ਉੱਤੇ ਫੇਰ ਮੱਲਿਆ ਜਾ ਰਿਹਾ, ਪੰਜਾਬ ਦੇ ਉੱਤੇ ਮੜ੍ਹਿਆ ਜਾ ਰਿਹਾ, ਕਿਉਂਕਿ ਬਦਲਵੇਂ ਰੂਪ ਦੇ ਵਿੱਚ ਜੇ ਬਿਜਲੀ ਪ੍ਰਾਈਵੇਟ ਹੁੰਦੀ ਹੈ, ਸਾਡੀਆਂ ਮੋਟਰਾਂ ਦੇ ਬਿੱਲ ਵੀ ਲਾਗੂ ਹੋਣੇ ਨੇ, ਸਾਤੋਂ ਬਿੱਲ ਭਰੇ ਨਹੀਂ ਜਾਣੇ। ਸਾਡੇ ਹੱਥ ਖੜ੍ਹੇ ਕਰਾ ਕੇ ਸਾਡੀਆਂ ਜ਼ਮੀਨਾਂ 'ਤੇ ਕਾਬਜ਼ ਹੋਣ ਦੀ ਨੀਤੀ ਹੈ ਇਹ ਇੱਕ ਸਰਕਾਰ ਵੱਲੋਂ।
ਗੱਲ ਕਰੀਏ ਚਿੱਪ, ਕਹਿੰਦੇ ਡਿਜੀਟਲ ਜ਼ਮਾਨਾ ਆ ਰਿਹਾ ਹੈ, ਜਿਵੇਂ ਮੋਬਾਈਲ ਆ ਗਏ ਤਾਂ ਇਹ ਵੀ ਲਿਆਉਣੇ ਸਾਨੂੰ ਜ਼ਰੂਰੀ ਨੇ ਸਮੇਂ ਨਾਲ।
ਜਿਹੜੇ ਡਿਜੀਟਲ ਜ਼ਮਾਨੇ ਦੀ ਗੱਲ ਕਰਦੇ ਨੇ, ਉਹ ਉਹਨਾਂ ਸਰਮਾਏਦਾਰਾਂ ਲੋਕਾਂ ਦਾ ਡਿਜੀਟਲ ਜ਼ਮਾਨਾ ਆਊਗਾ। ਆਹ ਮਜ਼ਦੂਰ ਜਿਹੜੇ ਇੱਥੇ ਦਿਹਾੜੀਦਾਰ ਨੇ, ਜਿਹੜੇ 2-2 4-4 ਕਿੱਲਿਆਂ ਵਾਲੇ ਕਿਸਾਨ ਨੇ, ਇਹਨਾਂ ਦਾ ਡਿਜੀਟਲ ਨਹੀਂ ਇਹ ਆਉਣਾ ਜ਼ਮਾਨਾ, ਇਹਨਾਂ ਵਾਸਤੇ ਇਹ ਬਰਬਾਦੀ ਦੇ ਦਿਨ ਆਉਣਗੇ।